we oh, ਕੋਰਪੋਰਲ ਲੈ ਗਿਆ ਦਿਲ ਦੇ ਬਸ ਮੈਂ ਘਰੋਂ ਗਿਆ ਮੇਰਾ ਨਾਮ ਸੰਦੀਪ ਗੋਰੇਲ ਤੇ ਮੈਂ ਚੇਅਰਪਰਸਨ ਆ ਨਰਸਿੰਗ ਐਸੋਸੀਏਸ਼ਨ ਦੀ ਤੇ ਪਹਿਲਾਂ ਸਾਡੀਆਂ ਸਰਕਾਰਾਂ ਨਾਲ ਬਹੁਤ ਧੇਰ ਪਹਿਲਾਂ ਅਸੀਂ ਬਹੁਤ ਧੱਕੇ ਸਰਕਾਰਾਂ ਦੇ ਸਹੇ ਸੀ ਪਰ ਹੁਣ ਅਸੀਂ ਸ਼ਾਂਤ ਮੇਰੀ ਨਾਲ ਆਦੀਆਂ ਸੇਵਾਵਾਂ ਨਿਭਾ ਰਹੇ ਸੀ ਤੇ ਪਿਛਲੇ ਕੇ ਪਹਿਲਾਂ ਸਾਡੀ 2 ਜਾਂ 3 ਤਰੀਕ ਨੂੰ ਤਨਖਾਹ ਪੈ ਜਾਂਦੀ ਸੀ ਹੁਣ ਸਾਡਾ 23 ਤਰੀਕ ਹੋ ਗਈ ਸਾਡੀ ਤਨਖਾਹ ਨਹੀਂ ਪਈ ਸੀ ਜਿਸ ਨੇ ਕਾਰਨ ਕਰਕੇ ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਨਾਲ ਗੱਲ ਕੀਤੀ ਕਿ ਸਾਡੀ ਤਨਖਾਹ ਮਿਲੂਗੀ ਤੇ ਸਾਡਾ ਪੂਰਾ ਹੀ ਡਿਪਾਰਟਮੈਂਟ ਜਿਹੜਾ ਸੀਗਾ ਮੈਡੀਕਲ ਸੁਪਰਡੈਂਟ ਤੋਂ ਚੇਂਜ ਕਰਕੇ ਉਹ ਪ੍ਰਿੰਸੀਪਲ ਦਫ਼ਤਰ ਦੇ ਵਿੱਚ ਆ ਗਿਆ ਜਿਸ ਦੇ ਕਾਰਨ ਇਹ ਕਹਿੰਦੇ ਕਿ ਸਾਡੀ ਤਨਖਾਹ ਹਜੇ ਤੱਕ ਨਹੀਂ ਬਣੀ ਪਰ ਉਹ ਇੱਕ ਜਿਹੜੀ ਆ ਉਹ ਗਲਤ ਗੱਲ ਕਹੀ ਜਾ ਰਹੀ ਹੈ ਇਦਾਂ ਦਾ ਕੁਝ ਵੀ ਨਹੀਂ ਹੈ ਜੇ ਸਾਰਾ ਕੁਝ ਆਨਲਾਈਨ ਆ ਤਾਂ ਉਹ ਇੱਕ ਕਲਿੱਕ ਦੇ ਵਿੱਚ ਤਨਖਾਹ ਜਿਹੜੀ ਆ ਉਹ ਪੈ ਜਾਣੀ ਚਾਹੀਦੀ ਸੀ ਇਹ ਸਰਾਸਾਰ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਹੀ ਮਿਲੀਆਂ ਭੁਗਤਾਂ ਆ ਫਿਰ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਦੀ ਜਾਂ ਐਮ ਐਸ ਸਰ ਦੀ ਕਿਵੇਂ ਤਨਖਾਹ ਪੈ ਗਈ ਜੇ ਇੱਕ ਸਟਾਫ ਨਰਸ ਦੀ ਤਨਖਾਹ ਜਾਂ ਕਲਾਸ 4 ਦੀ ਹੀ ਦਰਜਾ 3 ਤੇ 4 ਦੀ ਤਨਖਾਹ ਨਹੀਂ ਪਈ ਤੇ ਬਾਕੀ ਸਭ ਦੀ ਤਨਖਾਹ ਪੈ ਗਈ ਆ ਸਾਡੀ ਡਿਮਾਂਡ ਇੱਕ ਇਹ ਵੀ ਹੈ ਕਿ ਅਸੀਂ ਜਿਵੇਂ ਪਹਿਲਾਂ ਵੀ ਮੈਡੀਕਲ ਸੁਪਰਡੈਂਟ ਦੇ ਦਫ਼ਤਰ ਦੇ ਅਧੀਨ ਸੀ ਤਾਂ ਸਾਡੀ ਕਦੀ ਵੀ ਤਨਖਾਹ ਨਹੀਂ ਰੁਕੀ ਸੀ ਤੇ ਹੁਣ ਵੀ ਸਾਨੂੰ ਮੈਡੀਕਲ ਸੁਪਰਡੈਂਟ ਦਫ਼ਤਰ ਦੇ ਅਧੀਨ ਹੀ ਕੀਤਾ ਜਾਵੇ ਪਹਿਲੀ ਵਾਰੀ ਸਾਡੀ ਜਿਹੜੀ ਆ ਪ੍ਰਿੰਸੀਪਲ ਸਰ ਨਾਲ ਮੀਟਿੰਗ ਹੋਣ ਜਾ ਰਹੀ ਸੀ ਤਾ ਜਾਣ ਤੋਂ ਪਹਿਲਾਂ ਹੀ ਸਾਨੂੰ ਉਹਨਾਂ ਨੇ ਇੰਨੀ ਕ ਵੱਡੀ ਗਾਲ ਕੱਢੀ ਕਿ ਉਹ ਜੇ ਆਪਦੀ ਖੋਤੀ ਬੱਚੀ ਨੂੰ ਇਹ ਗਾਲ ਕੱਢ ਦੇ ਤਾਂ ਉਹਨੂੰ ਕਿੱਦਾਂ ਦਾ ਮਹਿਸੂਸ ਗਾਲ ਕੱਢਣ ਦਾ ਕਾਰਨ ਕੀ ਸੀਗਾ ਕੀ ਹੋਇਆ ਸੀ ਕੋਈ ਤਲਕੀ ਹੋਈ ਉਹ ਕਹਿੰਦੇ ਉਹ ਜਦੋਂ ਅੰਦਰ ਬੜੇ ਤਾਂ ਕਿਸੇ ਫੋਨ ਤੇ ਗੱਲ ਕਰਦੇ ਸੀ ਫੋਨ ਤੇ ਗੱਲ-ਗੱਲ ਕਰਦਿਆਂ ਹੀ ਉਹਨਾਂ ਨੇ ਕਿਹਾ ਕਿ ਨਰਸਾਂ ਨੇ ਪਰੇਸ਼ਾਨ ਕੀਤਾ ਹੋਇਆ ਨਰਸਾਂ ਨੇ ਕੰਮ ਪਾਇਆ ਹੋਇਆ ਤੇ ਨਾਲ ਇਹਨਾਂ ਨੂੰ ਹਰ ਇੱਕ ਕੰਮ ਜਦ ਕਿ ਸਾਡਾ ਬਣਦਾ ਵੀ ਨਹੀਂ ਹੈ ਸਾਨੂੰ ਲੈਬ ਟੈਕਨੀਸ਼ੀਅਨ ਦਾ ਵੀ ਕੰਮ ਲਿਆ ਜਾਂਦਾ ਹੈ ਸਾਡੇ ਕੋਲ ਡਾਟਾ ਆਪਰੇਟਰ ਐਂਟਰੀ ਦਾ ਵੀ ਕੰਮ ਲਿਆ ਜਾਂਦਾ ਹੈ ਜਨ ਅਸ਼ੋਧੀ ਤੇ ਵੀ ਬੱਚੇ ਬਿਠਾਏ ਗਏ ਆ ਡਿਸਪੈਂਸਰੀ 'ਚ ਵੀ ਬੱਚੇ ਬਿਠਾਏ ਗਏ ਆ ਜਦ ਕਿ ਕੋਈ ਵੀ ਕੰਮ ਇਹ じゃ ਨਹੀਂ ਹੈ ਜਿਹੜਾ ਸਟਾਫ ਨਰਸ ਨਹੀਂ ਕਰਦੀ ਤੇ ਕੋਈ ਵੀ ਰੈਜ਼ੀਡੈਂਟ ਜਾ ਕੇ ਉੱਥੇ ਬੈਠ ਕੇ ਕੰਮ ਨਹੀਂ ਕਰ ਸਕਦਾ ਜਿਹੜਾ ਸਾਡੇ ਸਟਾਫ ਨਰਸ ਨੇ ਸਾਰੇ ਕੰਮ ਸਾਰਦੀ ਆ ਤੇ ਉਸ ਦੇ ਬਾਵਜੂਦ ਵੀ ਸਾਨੂੰ ਇਹ ਸਾਰਾ ਕੁਝ ਚੱਲਣਾ ਪੈ ਰਿਹਾ ਇਹ ਬਿਲਕੁਲ ਸਾਡੇ ਨਾਲ ਧੱਕਾ ਹੋ ਰਿਹਾ ਸਾਡੀ ਆਪਜੀ ਦੇ ਥਰੂ ਬੇਨਤੀ ਹੈ ਐਮ ਐਸ ਜਿਹੜੇ ਪ੍ਰਿੰਸੀਪਲ ਸਾਰਾ ਨਾਲੇ ਤੋਂ ਮਾਫੀ ਮੰਗਦੇ ਇੱਥੇ ਮੰਗਣ ਆਣ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਤਨਖਾਹ ਅੱਜ ਦੀ ਅੱਜ ਹੀ ਪ੍ਰੋਸੀਡ ਹੋ ਪਈਏ ਕਿੰਨੀ ਦੇਰ ਪੁਰਾਣਾ ਮਾਮਲਾ ਇਹ ਕਿੰਨੀ ਦੇਰ ਹੋਈ ਹੈ ਜੀ ਪਿਛਲੇ ਡੇਢ ਘੰਟੇ ਤੋਂ ਪਹਿਲਾਂ ਇਹ ਗੱਲ ਹੋਈ ਸੀ ਤੇ ਉਹਨਾਂ ਨੇ ਐਮ ਐਸ ਸਰ ਨੂੰ ਇਹ ਸੁਨੇਹਾ ਦਿੱਤਾ ਕਿ ਸਿਸਟਰ ਜੀ ਨੂੰ ਕਹੋ ਮੇਰੇ ਕੋਲੋਂ ਗਲਤੀ ਨਾਲ ਮੂੰਹ ਚੋਂ ਨਿਕਲ ਗਿਆ ਮੈਂ ਅੰਦਰ ਆ ਜਾਓ ਮੈਂ ਮਾਫੀ ਮੰਗ ਲੈਣਾ ਇਦਾਂ ਕਿਦਾਂ ਹੋ ਸਕਦਾ ਕਿ ਤੁਸੀਂ ਇੱਕ ਸਟਾਫ ਨਰਸ ਜਿਹੜੀ ਕਿ ਸਾਡਾ ਨੋਬਲ ਪ੍ਰੋਫੈਸ਼ਨ ਆ ਉਹਨੂੰ ਤੁਸੀਂ ਸ਼ਰਯਾਮ ਇੱਕ ਗਾਲ ਮਤਲਬ ਮੈਂ ਕਵਧੀਆ ਕਰਦਾ ਬੰਦਾ ਇਹਦੀ ਗਾਲ ਨਹੀਂ ਕੱਢ ਸਕਦਾ ਮੈਂ ਨਹੀਂ ਕਹਿੰਦੀ ਕਿ ਇੱਥੇ ਮੈਂ ਕਿਸੇ মিডিਆ ਦੇ ਸਾਹਮਣੇ ਉਹ ਗਾਲ ਕੱਢ ਕੇ ਦੱਸਾਂ ਕਿ ਉਹਨਾਂ ਨੇ ਗਾਲ ਸਾਨੂੰ ਕੱਢੀ ਕਿਹੜੀ ਹੈ ਤੁਹਾਡੀ ਮੰਗ ਕੀ ਹੈ ਹੁਣ ਇਸ ਟਾਈਮ ਦੀ ਪ੍ਰਿੰਸੀਪਲ ਸਰ ਆਣ ਸਭ ਦੇ ਸਾਹਮਣੇ ਮਾਫੀ ਮੰਗਣ ਤੇ ਸਾਡੀ ਅੱਜ ਦੀ ਅੱਜ ਤਨਖਾਹ ਜਿਹੜੀ ਅਰਨੀ ਨਹੀਂ ਮੰਗੀ ਜਾਂਦੀ ਅਗਰ ਕੀ ਕਹੋਗੇ ਫਿਰ ਨੋ ਪੇ ਨੋ ਵਰਕ ਜਦੋਂ ਸਾਮਣ ਜੀਤਾ ਤੇ ਵਰਪਖਤ ਜੀ ਆ ਉਹ ਹਰ ਕਬੋਰਡ ਦੇ ਵਿੱਚ ਗਾਲਾਂ ਕੱਢਦੇ ਜਾ ਕੇ ਸਿਸਟਰ ਨੂੰ ਰੋਜ਼ ਮੈਂ ਪ੍ਰਧਾਨ ਅੰਦਰ ਕਰਮਜੀਤ ਕੋਲ ਆਲਕਾ ਹਰ ਬੋਰਡ ਦੇ ਵਿੱਚੋਂ ਫੋਨ ਆਉਂਦਾਗਾ ਵੀ ਅੱਜ ਇੱਥੇ ਗਲਤ ਬੋਲ ਗਏ ਅੱਜਕ ਇੱਥੇ ਬੋਲਦੇ ਅਸੀਂ ਪ੍ਰਿੰਸੀਪਲ ਸਰ ਨੂੰ ਵੀ ਮਿਲ ਚੁੱਕੇ ਵੀ ਉਹਨਾਂ ਨੂੰ ਤੁਸੀਂ ਸਮਝਾਓ ਕਿਉਂਕਿ ਜਿਹੜਾ ਐਡਮਿਨਿਸਟ੍ਰੇਸ਼ਨ ਸਾਹਮਣੇ ਆਗਾ ਪ੍ਰਿੰਸੀਪਲ ਸਰ ਉਹ ਵੀ ਗਾਲ ਦੇ ਕੇ ਗੱਲ ਕਰਿਆ ਤਾਂ ਫਿਰ ਕਿਸੇ ਨੇ ਤਾਂ ਗੱਲ ਦੇ ਕੇ ਗੱਲ ਕਰਨੀ ਹੈਗੀ ਉਹ ਤਾਂ ਗਲਤ ਬੋਲਣਗੇ ਫੋਨ ਉਹ ਕੱਲੇ ਕੱਲੇ ਬੋਰਡ ਚ ਅੱਜ ਵੀ ਰਾਤ ਵੀ ਇਹਨੂੰ ਕੁੜੀ ਨੂੰ ਧਮਕੀ ਦਿੱਤੀ ਐ ਕਹਿੰਦਾ ਮੇਰੀ ਮੰਤਰੀ ਸਾਹਿਬ ਨਾਲ ਵੀ ਸਿੱਧੀ ਹੈਗੀ ਮੇਰੀ ਕਹਿੰਦਾ ਪ੍ਰਿੰਸੀਪਲ ਨਾਲ ਵੀ ਸਿੱਧੀ ਗੱਲਬਾਤ ਹੈ ਕਿ ਮੇਰੀ ਡੀਆਰਐਮ ਸਾਹਿਬ ਨਾਲ ਸਿੱਧੀ ਬਾਤ ਗੱਲਬਾਤ ਹੈ ਕਿ ਮੈਂ ਇਹਨੂੰ ਦੇਖੂਗਾ ਇਹਨੇ ਗਲਤ ਕੰਮ ਕਰ ਲੈਣਾ ਮੇਰੇ ਨਾਲ ਸਿੱਧਾ ਬਾਹਰ ਕੱਢ ਕੇ ਕਾਲਾ ਕਾਲਾ ਕੋਈ ਕਾਰਨ ਪਹਿਲਾਂ ਵੀ ਨਮਜੋਤ ਘੋਰ ਤੁਸੀਂ ਬੁਲਾਈ ਹੋਗੀ ਪ੍ਰਸ਼ਦ ਦੇ ਵਿੱਚ ਨਮਜੋਤ ਘੋਰ ਨੂੰ ਇਹਨੇ ਗਾਲ ਦੇ ਕੇ ਗੱਲ ਕਰੀ ਸੀ ਰਮਨ ਜਿਤਨੇ ਪਰ ਉਹ ਜੋਤ ਘੋਰ ਤੋਂ ਹੀ ਮਾਫੀ ਦਵਾ ਲਈ ਗਈ ਸੀ ਸਟਾਫ ਤੋਂ ਹੁਣ ਮੈਨੂੰ ਕੱਲ 7 ਨੰਬਰ ਵਾਰਚ ਵੀ ਗੱਲਾਂ ਦੇ ਕੇ ਆਏਗਾ ਇਹ ਉਹਨਾਂ ਦਾ ਕਾਲਾ ਕਉਂ ਕਾਰਨ ਉਹਦਾ ਗਾਲ ਕੱਢਣ ਦਾ ਕਿ ਉਹ ਕਹਿੰਦਾ ਸੀ ਗਾਲ ਦੇ ਕੇ ਗੱਲ ਕੰਮ ਕਰਾ ਮੈਨੂੰ ਕਹਿ ਰਿਹਾ ਫੋਨ ਕਰਕੇ ਰਮਨਜੀਤ ਜੀ ਜਿਹੜਾ ਡਾਕਟਰ ਰਮਨਜੀਤ ਜੀ ਪਾਗਾ ਕਹਿੰਦਾ ਤਿੰਨ ਮਹੀਨਿਆਂ ਤੱਕ ਮੇਰੇ ਕੋਲੇ ਪਾਵਰ ਆ ਜਾਣੀ ਹੈ ਮੈਂ ਕੰਮ ਕਰਾਉਂਗਾ ਸਟਾਫ ਨਾਲ ਤੋਂ ਕਿਸ ਤਰ੍ਹਾਂ ਕੰਮ ਕਰਾਇਆ ਜਾਊਗਾ ਫੋਨ ਕਰਕੇ ਕਹਿ ਰਿਹਾ ਰਮਨ ਰਮਨਦੀਪ ਰਮਨਜੀਤ ਡਾਕਟਰ ਆਪੀ ਜੀ ਜੀ ਆ ਉਹ ਕਹਿੰਦਾ ਮੇਰੀ ਸਿੱਧੀ ਮੰਤਰੀ ਸਾਹਿਬ ਨਾਲ ਬਰਾਸਤੀ ਆਪ